ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਅਤੇ ਉਸ ਦੇ ਸਾਥੀਆਂ ਦੀ ਪੁਰਾਣੀ ਆਦਤ, ਪੁਰਾਣੀ ਪਿਰਤ ਕਿ ਜਿਹੜਾ ਸਾਡਾ ਵਿਰੋਧ ਕਰਦਾ ਹੈ, ਜਿਹੜਾ ਸਾਡੇ ਖਿਲਾਫ ਚੱਲਦਾ ਹੈ, ਉਸ ਦੀ ਰੱਜ ਕੇ ਕਿਰਦਾਰਕੁਸ਼ੀ ਕਰੋ, ਉਸ ਨੂੰ ਸਿੱਖ ਕੌਮ ਦੇ ਸਾਹਮਣੇ ਇਸ ਤਰ੍ਹਾਂ ਰਿਪਰੈਜ਼ੈਂਟ ਕਰੋ ਕਿ ਸਿੱਖ ਕੌਮ ਦੇ ਨਾਲ ਇਸ ਦਾ ਕੋਈ ਲੈਣਾ ਦੇਣਾ ਨਹੀਂ ਹੈ, ਇਸ ਨੇ ਸਿਰਫ ਮਖੌਟਾ ਪਹਿਨਿਆ ਹੋਇਆ ਹੈ। ਇਹ ਪੁਰਾਣੀ ਪਿਰਤ ਜਾਂ ਕਹਿ ਸਕਦੇ ਹਾਂ ਆਦਤ ਹੈ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਦੀ। ਕੀ ਕੀਤਾ ਗਿਆ ਪੰਥ ਨੂੰ ਪਤਾ ਹੈ, ਸਿੱਖ ਕੌਮ ਨੂੰ ਪਤਾ ਹੈ ਕਿ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਬਿਲਕੁਲ ਨਿਰਦੋਸ਼ ਨੇ। ਮਨੁੱਖੀ ਅਧਿਕਾਰ ਸੰਗਠਨ ਨੇ ਵੀ ਉਹਨਾਂ ਤੇ ਉਹਨਾਂ ਨੂੰ ਕਲੀਨ ਚਿੱਟ ਦੇ ਦਿੱਤੀ ਹੈ। ਉਹਨਾਂ ਕਿਹਾ ਜਿਹੜੇ ਇਲਜ਼ਾਮ ਲਗਾਏ ਗਏ ਉਹ ਬੇਬੁਨਿਆਦ ਨੇ, ਉਹਨਾਂ ਇਲਜ਼ਾਮਾਂ ਦਾ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ ਕੋਈ ਲੈਣਾ ਦੇਣਾ ਨਹੀਂ। ਲੇਕਿਨ ਇਹ ਟਲਣ ਵਾਲੇ ਨਹੀਂ, ਇਹ ਜਿੱਥੇ ਮੌਕਾ ਮਿਲਦਾ ਹੈ ਉੱਥੇ ਚੌਕਾ ਮਾਰਦੇ ਨੇ। ਹੁਣ ਸੋਸ਼ਲ ਮੀਡੀਆ ਤੇ ਵੀਡੀਓ ਅਪਲੋਡ ਕਰਕੇ, ਆਡੀਓ ਅਪਲੋਡ ਕਰਕੇ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ Manpreet Ayali ਦੀ। Manpreet Ayali ਨੂੰ ਕਦੇ ਕਹਿੰਦੇ ਨੇ ਰੋਜ਼ਾਨਾ ਸਪੋਕਸਮੈਨ ਤੇ ਨਹੀਂ ਆਉਣਾ ਚਾਹੀਦਾ, ਇਹ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹੁਕਮ ਸੀ, ਉਹ ਹੁਕਮਨਾਮੇ ਦੀ ਧੱਜੀਆਂ ਉਡਾ ਰਹੇ ਨੇ। ਕੱਲ੍ਹ ਇੱਕ ਵੀਡੀਓ ਪਾ ਦਿੱਤੀ ਸੋਸ਼ਲ ਮੀਡੀਆ ਤੇ ਕਿ ਇੱਕ ਕਿਸਾਨ ਭਵਨ ਸੀ, ਉਸ ਦੇ ਵਿੱਚ ਲੈਣ ਦੇਣ ਕੀਤਾ ਗਿਆ Manpreet Ayali ਵੱਲੋਂ। Manpreet Ayali ਵੱਲੋਂ ਉਸ ਕਿਸਾਨ ਭਵਨ ਦੀ ਇਮਾਰਤ ਨੂੰ ਢਹਿ ਢੇਰੀ ਕਰਕੇ ਉੱਥੇ ਮਾਲ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। Manpreet Ayali ਸਨਕੀ ਟਾਈਪ ਦੇ ਬੰਦੇ ਨੇ, ਮਨਪ੍ਰੀਤ ਜਿਹੜੇ ਇਆਲੀ ਬੇਈਮਾਨ ਨੇ, Manpreet Ayali ਸਿਆਸਤ ਦੇ ਨਾਮ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਪਣੀਆਂ ਰੋਟੀਆਂ ਸੇਕ ਰਹੇ ਨੇ। ਇਹ ਲਾਲਚ ਹੈ, ਲਾਲਚ ਇਹਨਾਂ ਨੂੰ ਹੈ ਸ਼੍ਰੋਮਣੀ ਅਕਾਲੀ ਦਲ ਦਾ ਮੈਂ ਪ੍ਰਧਾਨ ਬਣਾ, ਯਾਨੀ ਕਿ ਇਸ ਤਰ੍ਹਾਂ ਦੇ ਬੰਦੇ ਖੜ੍ਹੇ ਕਰ ਦਿੱਤੇ ਨੇ। ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਉਹਨਾਂ ਦੇ ਸੱਕੇ ਸਾਂਢੂ ਨੂੰ ਖੜ੍ਹਾ ਕਰ ਦਿੱਤਾ ਸੀ, ਹਾਲਾਂਕਿ ਗਿਆਨੀ ਹਰਪ੍ਰੀਤ ਸਿੰਘ ਦਾ ਉਸ ਮਾਮਲੇ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ। ਇਸੇ ਤਰ੍ਹਾਂ ਹੁਣ Manpreet Ayali, ਕਿਉਂਕਿ Manpreet Ayali ਜੇ ਗੱਲ ਕਰੀਏ ਇਕਬਾਲ ਸਿੰਘ ਝੂੰਦਾ, ਗੁਰਪ੍ਰਤਾਪ ਸਿੰਘ ਵਡਾਲਾ, ਬੀਬੀ ਸਤਵੰਤ ਕੌਰ, ਸੰਤਾ ਸਿੰਘ ਉਮੈਦਪੁਰੀ, ਇਹ ਸਾਰਿਆਂ ਦੇ ਨਾਲੋਂ ਛੋਟੇ ਨੇ, ਯਾਨੀ ਕਿ ਕਹਿ ਸਕਦੇ ਚਾਲੀ ਪੰਤਾਲੀ ਸਾਲ ਦੀ ਯੰਗਸਟਰ ਦੀ ਏਜ ਵਿੱਚ ਨੇ ਤੇ ਉਹਨਾਂ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਸਿੱਖ ਕੌਮ ਉਹਨਾਂ ਦਾ ਸਵਾਗਤ ਕਰਦੀ ਹੈ, ਸਿੱਖ ਕੌਮ ਉਹਨਾਂ ਦੇ ਨਾਲ ਖੜ੍ਹੀ ਹੈ। ਲੇਕਿਨ ਇਹੋ ਜਿਹੀਆਂ ਗੱਲਾਂ ਨੂੰ ਪਸੰਦ ਨਹੀਂ ਕਰਦੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀ, ਜਿਸ ਨੂੰ ਬਾਦਲ ਐਂਡ ਕੰਪਨੀ ਕਿਹਾ ਜਾਂਦਾ ਹੈ, ਜਿਸ ਨੂੰ ਸਿਆਸੀ ਜੁੰਡਲੀ ਵੀ ਕਿਹਾ ਹੈ ਗਿਆਨੀ ਹਰਪ੍ਰੀਤ ਸਿੰਘ ਨੇ। ਬੀਬੀ ਜਗੀਰ ਕੌਰ ਤਾਂ ਬਾਦਲ ਐਂਡ ਪ੍ਰਾਈਵੇਟ ਕੰਪਨੀ ਕਹਿੰਦੀ ਹੈ। ਯਾਨੀ ਕਿ ਹੁਣ ਇਹਨਾਂ ਨੂੰ ਮਨਜ਼ੂਰ ਨਹੀਂ ਕਿ ਸਾਡੇ ਤੋਂ ਵੀ ਅੱਗੇ ਕੋਈ ਮੋਹਰੀ ਹੋ ਜਾਵੇ ਜਾਂ ਕੋਈ ਸਾਡੇ ਤੋਂ ਸਾਡੇ ਤੋਂ ਅਗਾਂਹ ਹੋ ਕੇ ਕੋਈ ਆਪਣੇ ਆਪ ਨੂੰ ਰੀਪ੍ਰਜ਼ੈਂਟ ਕਰਨ ਦੀ ਕੋਸ਼ਿਸ਼ ਕਰੇ। ਭਾਈ, ਉਹ ਰੀਪ੍ਰਜ਼ੈਂਟ ਕਰਨ ਦੀ ਆਪਣੇ ਆਪ ਨੂੰ ਕੋਸ਼ਿਸ਼ ਨਹੀਂ ਕਰ ਰਿਹਾ, ਉਹ ਕਰ ਰਿਹਾ ਹੈ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮਨਾਮੇ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਹੋਏ ਸੀ, ਉਹਨਾਂ ਨੂੰ ਇਨ ਬਿਨ ਲਾਗੂ ਕਰਾਉਣ। ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। Manpreet Ayali ਨਿਮਾਣਾ ਸਿੱਖ ਹੈ, ਲੇਕਿਨ ਹੁਣ ਰੱਜ ਕੇ ਸੋਸ਼ਲ ਮੀਡੀਆ ਤੇ ਭੰਡਿਆ ਜਾ ਰਿਹਾ ਹੈ Manpreet Ayali ਨੂੰ। ਹੁਣ ਸਿਰਫ ਤੇ ਸਿਰਫ ਹੋਰ ਕਿਸੇ ਨੂੰ ਨਹੀਂ ਪੰਜਾਬ ਦੇ ਵਿੱਚ ਟਾਰਗੇਟ ਕੀਤਾ ਜਾ ਰਿਹਾ, ਸੌਰੀ, Manpreet Ayali ਨੂੰ ਹੀ ਟਾਰਗੇਟ ਕੀਤਾ ਜਾ ਰਿਹਾ ਹੈ, ਯਾਨੀ ਕਿ ਕਿਰਦਾਰ ਕੁਸ਼ੀ ਰੱਜ ਕੇ ਕੀਤੀ ਜਾ ਰਹੀ ਹੈ। ਲੇਕਿਨ Manpreet Ayali ਦੀ ਇਹਨਾਂ ਦਿਨਾਂ ਦੇ ਵਿੱਚ ਬੱਲੇ ਬੱਲੇ ਹੈ, ਕਿਉਂਕਿ ਸਿੱਖ ਕੌਮ ਨਾਲ ਹੈ, ਕਿਉਂਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਨ। ਧੰਨਵਾਦ।